ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਨਿਊ ਵੀਡੀਓ ਲੈ ਕੇ ਆਏ ਹਾਂ। ਹਾਂਜੀ, ਅੱਜ ਆਪਾਂ ਲੈ ਆਏ ਹਾਂ ਜੀ ਕਾਟਨ ਦੇ ਕੱਟ ਪੀਸ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਟੱਫ ਦਿਖਾ ਦੇਵਾਂ। Morar ji ਟੈਕਸਟਾਈਲ ਦਾ ਇਹ ਜਿਹੜਾ ਸਟੱਫ ਰਹੂਗਾ ਜੀ, ਪਿਓਰ ਕਾਟਨ ਹੈ, ਇੱਕ ਸੌ ਇੱਕ ਪਰਸੈਂਟ ਕਾਟਨ ਹੈ। ਜਿਹਦੇ ਕੋਲ ਵੀ ਆ ਗਿਆ ਦੁਬਾਰਾ ਮੰਗੋਗੇ, ਇੰਨਾ ਕੁ ਸੋਹਣਾ ਸਟੱਫ ਹੈ, ਪਿਓਰ ਕਾਟਨ ਹੈ ਜੀ, ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਡਿਜ਼ਾਈਨ ਚੈੱਕ ਕਰੋ। ਦੋ ਸੌ ਚਾਲੀ ਰੁਪਏ ਦਾ ਇੱਕ ਪੀਸ ਰਹੂਗਾ ਜੀ ਇਹ, ਦੋ ਮੀਟਰ ਦੀ ਲੈਂਥ ਹੈ, ਦੋ ਸੌ ਚਾਲੀ ਰੁਪਏ ਦਾ ਪੀਸ ਹੈ ਜੀ। ਡਿਜ਼ਾਈਨਿੰਗ ਚੈੱਕ ਕਰੋ। ਫਸਟ ਡਿਜ਼ਾਈਨ ਸੀਗਾ ਜੀ ਇਹਦਾ ਇਹ। ਜਿੱਦਾਂ ਇਹ ਵਾਲਾ ਪੀਸ ਹੈ ਜੀ, ਇਹ ਤਿੰਨ ਮਿਲ ਜਾਣਗੇ ਤੁਹਾਨੂੰ, ਇੱਕ ਨਾਲ ਦੇ ਤਿੰਨ ਪੀਸ ਵੀ ਤੁਸੀਂ ਲੈ ਸਕਦੇ ਹੋ। ਮਤਲਬ ਇੱਕ ਸ਼ਰਟ ਤੇ ਇੱਕ ਸੂਟ ਪੂਰਾ ਤੁਸੀਂ ਬਣਾ ਸਕਦੇ ਹੋ, ਹਨਾ। ਜਿਨ੍ਹਾਂ ਦਾ ਚਾਰ ਮੀਟਰ ਦਾ ਬਣਦਾ ਜੀ, ਉਹ ਦੋ ਪੀਸ ਵੀ ਲੈ ਕੇ ਪੂਰਾ ਸੂਟ ਬਣਾ ਸਕਦੇ ਆ। ਇਹਦਾ ਕਲਰ ਹੈਗਾ ਜੀ ਸਕਾਈ ਬਲੂ, ਔਰ ਵਿੱਚ ਜਿਹੜੇ ਫਲਾਰ ਨੇ ਬਹੁਤ ਅੱਛੇ ਅੱਛੇ ਕਲਰਸ ਦੇ ਫਲਾਰ ਪਾਏ ਹੋਏ ਆ, ਇਹਦੇ ਵਿੱਚ ਕਲਰ ਯੂਜ਼ ਕੀਤੇ ਹੋਏ ਆ। ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਜੀ। ਤੇ ਇਹਦਾ ਪ੍ਰਾਈਸ ਰਹੂਗਾ ਜੀ ਦੋ ਸੌ ਚਾਲੀ ਰੁਪਏ ਦਾ ਇੱਕ ਪੀਸ ਹੈ, ਤੁਸੀਂ ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ। ਨੈਕਸਟ ਦੇਖੋ ਜੀ, ਸਟੱਫ ਸਾਰਾ Morar ji ਟੈਕਸਟਾਈਲ ਦਾ ਹੈ ਜੀ, ਬਹੁਤ ਅੱਛਾ ਸਟੱਫ ਹੈ, ਪਿਓਰ ਕਾਟਨ ਹੈ। ਕਾਟਨ ਦੇ ਕੱਟ ਪੀਸ ਆ ਗਏ ਜੀ, ਪਿਓਰ ਕਾਟਨ ਹੈ, ਹੰਡਰਡ ਪਰਸੈਂਟ ਪਿਓਰ ਕਾਟਨ ਹੈ। ਦੇਖ ਸਕਦੇ ਹੋ ਜੀ, ਇਹਦੇ ਵਿੱਚ ਵੀ ਤੁਹਾਨੂੰ ਈਜ਼ਲੀ ਤਿੰਨ ਪੀਸ ਮਿਲ ਜਾਣਗੇ, ਤਿੰਨ ਪੀਸ ਮਿਲ ਜਾਣਗੇ ਜੀ ਇਹਦੇ ਵਿੱਚ ਵੀ। ਤੁਸੀਂ ਇੱਕ ਪੀਸ ਵੀ ਲੈ ਸਕਦੇ ਹੋ। ਇੱਕ ਪੀਸ ਦੀ ਲੈਂਥ ਰਹੂਗੀ ਦੋ ਮੀਟਰ ਦੀ, ਦੋ ਮੀਟਰ ਦਾ ਇੱਕ ਪੀਸ ਰਹੂਗਾ ਜੀ, ਦੋ ਸੌ ਚਾਲੀ ਰੁਪਏ ਦਾ ਇੱਕ ਪੀਸ ਰਹਿਣ ਵਾਲਾ। ਨੈਕਸਟ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ, ਲੈਮਨ, ਲੈਮਨ ਤੇ ਪ੍ਰਿੰਟਿੰਗ ਹੈ ਜੀ ਇਹ। ਇਸ ਤੋਂ ਬਾਅਦ ਵੀ ਜਿਹੜਾ ਨੀਚੇ ਕਲਰ ਹੈ ਯੈਲੋ ਤੇ ਹੈ ਜੀ, ਆਫ ਵਾਈਟ ਬਾਟਮ ਨਾਲ ਕਾਫੀ ਸੋਹਣਾ ਲੱਗੂਗਾ, ਆਫ ਵਾਈਟ ਬਾਟਮ ਨਾਲ ਸੋਹਣਾ ਲੱਗੂਗਾ ਜੀ ਇਹ। ਨੈਕਸਟ ਕਲਰ ਹੈ ਜੀ, ਇਹਦੇ ਵਿੱਚ ਪਰਪਲ ਕਲਰ ਦੇ ਫਲਾਰ ਨੇ, ਲਾਈਟ ਪਿੰਕ ਇਹਦਾ ਬੇਸ ਕਲਰ ਹੈ, ਪਾਊਡਰ ਪਿੰਕ ਬੇਸ ਕਲਰ ਹੈ ਜੀ, ਪਰਪਲ ਕਲਰ ਦੇ ਫਲਾਰ ਨੇ ਇਹਦੇ ਵਿੱਚ ਸਾਰੇ। ਨੈਕਸਟ ਇਹਦਾ ਹੀ ਪ੍ਰਿੰਟ ਹੈ ਜੀ, ਇਹਦੇ ਵਿੱਚ ਹੈਗੇ ਨਿਓਨ ਸ਼ੇਡ ਦੇ ਫਲਾਰ ਨੇ, ਨਿਓਨ ਸ਼ੇਡ ਹੈ ਜੀ, ਨਿਓਨ ਪੈਰਟ ਸ਼ੇਡ ਦੇ ਫਲਾਰ ਨੇ ਜੀ ਇਹਦੇ ਵਿੱਚ। ਇਸ ਤੋਂ ਬਾਅਦ ਵਾਲਾ ਹੈਗਾ ਜੀ ਬੇਸ ਸਾਰਾ, ਮਤਲਬ ਇਹਨਾਂ ਦੋਨਾਂ ਦਾ ਬੇਸ ਹੈ ਜੀ ਜਿਹੜਾ ਪਾਊਡਰ ਪਿੰਕ ਹੀ ਰਹੂਗਾ। ਇਹਦਾ ਬੇਸ ਹੈਗਾ ਜੀ ਆਫ ਵਾਈਟ, ਇਹ 'ਚ ਮਜੰਟਾ ਕਲਰ ਦੇ ਫਲਾਰ ਨੇਗੇ। ਇਹ ਹੈਗਾ ਜੀ ਲੈਮਨ ਦੇ ਵਿੱਚ, ਲੈਮਨ ਇਹਦਾ ਬੇਸ ਹੈ, ਗ੍ਰੇ ਕਲਰ ਨਾਲ ਪ੍ਰਿੰਟਿੰਗ ਕੀਤੀ ਹੋਈ ਹੈ, ਗ੍ਰੇ ਬਾਟਮ ਵੀ ਬਣਾ ਸਕਦੇ ਹੋ, ਲੈਮਨ ਵੀ ਬਣਾ ਸਕਦੇ ਹੋ। ਇਸ ਤੋਂ ਬਾਅਦ ਵਾਈਟ ਜਿਹੜਾ ਇਹਦੀ ਸ਼ਰਟ ਦਾ ਬੇਸ ਹੈ ਵਾਈਟ ਹੈ, ਮਜੰਟਾ ਕਲਰ ਦੇ ਜਿਹੜਾ ਇਹਦੇ ਵਿੱਚ ਯੂਜ਼ ਕੀਤਾ ਰਾਇਲ ਬਲੂ ਤੇ ਮਜੰਟਾ।
ਨੈਕਸਟ ਫੇਰ ਲੈਮਨ ਆ ਗਿਆ ਜੀ। ਇਸ ਤੋਂ ਬਾਅਦ ਜਿਹੜਾ ਬਲੂ ਵਾਲੀ ਪ੍ਰਿੰਟਿੰਗ ਸੀ ਜੀ, ਉਹਦੇ ਵਿੱਚ ਇਹ ਆ ਗਈ। ਇਹ ਸਿੰਗਲ ਸਿੰਗਲ ਪੀਸ ਨੇ ਜੀ। ਇਹਦੇ ਵਿੱਚ ਹੈਗਾ ਰੈੱਡ ਕਲਰ, ਔਰੇਂਜ ਕਲਰ ਔਰ ਗ੍ਰੀਨ ਕਲਰ, ਤਿੰਨ ਇਹਦੇ ਵਿੱਚ ਕਲਰ ਨੇ ਜੀ। ਦੋ ਮੀਟਰ ਦਾ ਇੱਕ ਪੀਸ ਰਹੂਗਾ, ਪ੍ਰਾਈਸ ਰਹੂਗਾ ਦੋ ਸੌ ਚਾਲੀ ਰੁਪਏ ਦਾ ਇੱਕ ਪੀਸ। ਦੋ ਮੀਟਰ ਦਾ ਰਹਿਣ ਵਾਲਾ ਹੈ ਜੀ। ਦੋ ਤੋਂ ਇੰਚ ਤੋਂ ਇੰਚ ਉੱਪਰ ਹੀ ਹੋ ਸਕਦਾ, ਘੱਟ ਨਹੀਂ ਹੁੰਦਾ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਆਫ ਵਾਈਟ ਕਲਰ ਦਾ, ਜਿਹੜਾ ਇਹਦਾ ਵਾਈਟ ਕਲਰ ਦਾ ਬੇਸ ਹੈ, ਬਲੂ ਕਲਰ ਦੀ ਇਹਨਾਂ ਬਾਟਮ ਚੱਲਣੀ ਹੈ। ਇੱਕ ਇਹਦੇ ਵਿੱਚ ਕਲਰ ਹੈਗਾ ਜੀ ਨਿਓਨ ਮਹਿੰਦੀ ਸ਼ੇਡ ਹੈ, ਦੀ ਪ੍ਰਿੰਟਿੰਗ ਹੈ ਜਿਹੜੀ ਨਿਓਨ ਮਹਿੰਦੀ। ਇਹ ਵਾਲਾ ਸਿੰਗਲ ਪੀਸ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਤਿੰਨ ਤੁਹਾਨੂੰ ਚਾਰ ਤਿੰਨ ਚਾਰ ਪੀਸ ਮਿਲ ਜਾਣਗੇ, ਅਗਰ ਤੁਸੀਂ ਦੋ ਸੂਟ ਬਣਾਉਣੇ ਦੋ, ਨਹੀਂ ਤੇ ਇੱਕ ਤਾਂ ਬਣ ਹੀ ਜਾਣਾ ਹਨਾ। ਨੈਕਸਟ ਜਿਹੜੀ ਪ੍ਰਿੰਟਿੰਗ ਹੈਗੀ ਹੈ ਜੀ, ਹੈਗੀ ਹੈ ਗ੍ਰੀਨ ਕਲਰ ਨਾਲ। ਇਹਦੇ ਵਿੱਚ ਕਲਰ ਨੇ ਰੈੱਡ ਕਲਰ ਹੋ ਗਿਆ ਜੀ, ਇਹਦੇ ਕਾਫੀ ਕਲਰ ਆਏ ਆ ਇਹ ਵਾਲੇ ਡਿਜ਼ਾਈਨ ਦੇ। ਇਹ ਵਾਲਾ ਵੀ ਗ੍ਰੀਨ ਆ ਗਿਆ ਜੀ, ਮਹਿੰਦੀ ਗ੍ਰੀਨ। ਇਹ ਮਹਿੰਦੀ ਗ੍ਰੀਨ ਦੇ ਦੋ ਸੂਟ ਬਣ ਜਾਣਗੇ ਜੀ। ਇਹ ਇਹ ਚਾਰ ਪੀਸ ਨੇ ਆਪਣੇ ਕੋਲੇ, ਸਾਰਿਆਂ ਦੀ ਲੈਂਥ ਦੋ ਮੀਟਰ ਹੈ। ਔਰੇਂਜ ਕਲਰ ਆ ਗਿਆ ਜੀ। ਇੱਕ ਹੋਰ ਕਲਰ ਆ ਗਿਆ ਜੀ ਇਹ neon shade, copper colour, magenta colour ਔਰ ਫਿਰ ਤੋਂ ਸੇਮ ਇਹੀ ਕਲਰ। ਇਹਦੇ ਵਿੱਚ ਕਾਫੀ ਕਲਰ ਨੇ ਜੀ। ਇੱਕ ਪੀਸ ਦੀ ਜਿਹੜੀ ਲੈਂਥ ਰਹੂਗੀ ਜੀ ਦੋ ਮੀਟਰ ਦੀ ਰਹੂਗੀ ਔਰ ਇਹਦਾ ਪ੍ਰਾਈਸ ਰਹੂਗਾ ਦੋ ਸੌ ਚਾਲੀ ਰੁਪਏ ਪਰ ਪੀਸ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਇਹਨਾਂ ਵਿੱਚ ਅਗਰ ਤੁਹਾਨੂੰ ਕੋਈ ਵੀ ਪੀਸ ਪਸੰਦ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਵੀ ਬੁੱਕ ਕਰ ਸਕਦੇ ਹੋ। ਨੈਕਸਟ ਹੈਗਾ ਜੀ ਸਕਾਈ ਬਲੂ ਦੇ ਉੱਤੇ ਕਾਪਰ ਕਲਰ ਨਾਲ ਕੰਬੋ ਹੈ। ਇਸ ਤੋਂ ਬਾਅਦ ਹੈਗਾ ਜੀ ਪਿੰਕ ਕਲਰ ਦੇ ਉੱਤੇ। ਸਟੱਫ ਬਹੁਤ ਸੋਹਣਾ ਹੈ ਜੀ। ਜਿੰਨਾ ਭੈਣਾਂ ਦੀ ਹਾਈਟ ਘੱਟ ਹੈ, ਉਹਨਾਂ ਲਈ ਲੈਂਥ ਦੇਖੋ ਘੱਟ ਦਾ ਬਣਾਉਂਦੇ, ਜਾਂ ਹੁਣ ਗਰਮੀ ਆ ਗਈ ਜੀ, ਗਰਮੀ 'ਚ ਲੇਸ ਵਗੈਰਾ ਪਾ ਕੇ ਵੀ ਬੰਦਾ ਇਕਤਾਲੀ ਬਿਆਲੀ ਇੰਚ ਨੂੰ ਰੈਡੀ ਕਰ ਸਕਦਾ ਜੀ। ਅਗਰ ਤੁਸੀਂ ਲੇਸ ਵਗੈਰਾ ਪਾ ਕੇ ਬਣਾ ਸਕਦੇ ਹੋ, ਸਾਈਡ ਤੇ ਬਾਜੂ ਨਿਕਲ ਜਾਣੀ ਹੈ। ਔਰ ਇਹਦਾ ਪ੍ਰਾਈਸ ਰਹੂਗਾ ਜੀ ਦੋ ਸੌ ਚਾਲੀ ਰੁਪਏ ਪਰ ਪੀਸ। ਇਸ ਤੋਂ ਬਾਅਦ ਮੈਂ ਤੁਹਾਨੂੰ ਪਲੇਨ ਪੀਸ ਦਿਖਾਨੀ ਆ। ਇਹ ਪਲੇਨ ਪੀਸ ਆ ਗਏ ਜੀ ਔਰਗੈਂਜ਼ਾ ਸ਼ਿਮਰ। ਇਹ ਪਹਿਲਾਂ ਵੀ ਆਈ ਸੀ, ਜਿਨ੍ਹਾਂ ਕੋਲ ਗਈ ਹੈ ਕੱਪੜਾ ਪਸੰਦ ਕੀਤਾ ਸੀ ਜੀ ਕਸਟਮਰ ਨੇ। ਇਹ ਦੂਸਰੀ ਵਾਰ ਫੇਰ ਆ ਗਈ ਜੀ। ਇਹਦਾ ਪ੍ਰਾਈਸ ਰਹੂਗਾ ਦੋ ਸੌ ਰੁਪਏ ਪਰ ਪੀਸ, ਪੌਣੇ ਪੰਜ ਮੀਟਰ ਦੀ ਕੱਟ ਰਹੂਗੀ ਜੀ। ਇਹਦਾ ਗ੍ਰੀਨ ਕਲਰ ਹੈ ਇੱਕ, ਇਹ ਨਾ ਮਜੰਟਾ ਕਲਰ ਹੈ ਜੀ, ਰੈੱਡ ਆ ਰਿਹਾ ਇਹਦਾ। ਜਿਹੜਾ ਇਹ ਮਜੰਟਾ ਕਲਰ ਵਾਲਾ, ਇਹ ਸਟੱਫ ਹੋਰ ਵੀ ਜ਼ਿਆਦਾ ਸੋਹਣਾ ਆਇਆ, ਬਹੁਤ ਸੋਹਣਾ ਸਟੱਫ ਆਇਆ ਜੀ ਇਹ ਮਜੰਟਾ ਵਾਲਾ, ਪ੍ਰੋਪਰ ਮਜੰਟਾ ਰਾਣੀ ਸ਼ੇਡ ਹੈ ਜੀ, ਰੈਡਨੈਸ ਤੇ ਆ ਰਿਹਾ। ਇਸ ਤੋਂ ਬਾਅਦ ਹੈਗਾ ਜੀ ਇਹਦਾ ਸਕਾਈ ਬਲੂ ਕਲਰ। ਇਹ ਦੋਨੇ ਸਕਾਈ ਬਲੂ ਟੋਨ ਦੇ ਵਿੱਚ ਨੇ ਜੀ। Purple, mauve, magenta, proper magenta colour, ਪਿਸਤਾ ਕਲਰ ਜੀ।
ਪਿੰਕ ਸ਼ੇਡ ਹੈ ਇਹ, ਪਿੰਕ ਗਾਜਰੀ ਜਿਹੀ ਟੋਨ ਹੈ। ਸੇਮ ਐਗਜ਼ੈਕਟ ਕਲਰ ਆ ਰਹੇ ਨੇ ਵੀਡੀਓ ਦੇ ਵਿੱਚ। ਇਹ ਨਿਓਨ ਸ਼ੇਡ ਹੈ ਜੀ, ਜਿਹੜੇ ਅੱਜ ਕੱਲ੍ਹ ਇੰਗਲਿਸ਼ ਟੋਨ ਦੇ ਕਲਰ ਚੱਲੇ ਨੇ। ਇਹ ਵਾਲਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ, ਲਾਈਟ ਜਿਹਾ ਸ਼ੇਡ ਹੈ। ਸ਼ੇਡ ਦਾ ਫਰਕ ਆ ਰਿਹਾ ਜੀ ਵੀਡੀਓ ਦੇ ਵਿੱਚ, ਬਹੁਤ ਸੋਹਣਾ ਸ਼ੇਡ ਹੈ ਜੀ ਇਹ। ਸ਼ੇਡ ਦਾ ਫਰਕ ਆ ਰਿਹਾ ਜੀ ਵੀਡੀਓ ਦੇ ਵਿੱਚ। ਪਿੰਕ ਸ਼ੇਡ ਆ ਗਿਆ ਜੀ, ਪ੍ਰੋਪਰ ਪਿੰਕ ਕਲਰ ਹੈ। ਪੀਚ ਕਲਰ ਜੀ, ਡਾਰਕ ਪੀਚ ਗਾਜਰੀ, ਡਾਰਕ ਪੀਚ ਗਾਜਰੀ ਕਲਰ ਜੀ, ਬਹੁਤ ਸੋਹਣਾ ਕਲਰ ਹੈ। ਗੋਲਡਨ ਕਲਰ ਜੀ, ਗੋਲਡਨ ਕਲਰ ਹੈ ਜੀ, ਬੜਾ ਸੋਹਣਾ ਗੋਲਡਨ ਕਲਰ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਕਲਰ ਹੈ ਜੀ ਜਿਹੜਾ ਮੈਂ ਹੁਣ ਦਿਖਾ ਰਹੀ ਹਾਂ, ਇਹ ਵਾਲਾ ਕਲਰ ਹੈ। ਇਸ ਤੋਂ ਬਾਅਦ ਮਹਿੰਦੀ ਕਲਰ ਜੀ, ਪ੍ਰੋਪਰ ਮਹਿੰਦੀ ਕਲਰ ਹੈ, ਮੌਵ ਸ਼ੇਡ। ਇਸ ਤੋਂ ਬਾਅਦ ਲਾਈਟ ਮਹਿੰਦੀ ਸ਼ੇਡ ਹੈ ਜੀ। ਇਹ ਹੈਗਾ ਜੀ ਪੀਚ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ, ਪੀਚ ਕਲਰ, ਮੌਵ ਸ਼ੇਡ। ਔਰ ਇਹ ਹੈਗਾ ਜੀ ਗ੍ਰੇ ਕਲਰ। ਇਹ ਇਹਦਾ ਸਟੱਫ ਦਾ ਫਰਕ ਹੈ ਜੀ, ਇਹ ਔਰਗੈਂਜ਼ਾ ਦੇ ਹੈ, ਔਰਗੈਂਜ਼ਾ ਦੇ ਵਿੱਚ ਹੀ ਆਏ ਆਪਾਂ ਨੂੰ, ਪਰ ਇਹਦੇ ਸਟੱਫ ਦਾ ਫਰਕ ਹੈ। ਮੈਂ ਤੁਹਾਨੂੰ ਦਿਖਾਨੀ ਹਾਂ ਜਿਹਦੇ ਕਲਰ ਬਹੁਤ ਸੋਹਣੇ ਨੇ। ਇਹ ਸੀਗੇ ਔਰਗੈਂਜ਼ਾ ਦੇ ਪੀਸ। ਇਹ ਜਿਹੜੇ ਇਹਨਾਂ ਦਾ ਪ੍ਰਾਈਸ ਰਹੂਗਾ ਉਹ ਹੈਗਾ ਜੀ, ਜਿਹੜਾ ਇਹ ਕੱਪੜਾ ਜੀ ਔਰਗੈਂਜ਼ਾ ਲਾਸਟ ਵਾਲਾ ਗ੍ਰੇ ਕਲਰ ਵਾਲਾ, ਉਹ ਇਹ ਵਾਲਾ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਹੈ। ਔਰ ਇਹਨਾਂ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਹੈ ਜੀ, ਆਪਣਾ ਨੂੰ ਪ੍ਰਾਈਸ ਇਹਨਾਂ ਦਾ ਰਹੂਗਾ ਦੋ ਸੌ ਰੁਪਏ ਪਰ ਪੀਸ, ਦੋ ਸੌ ਰੁਪਏ ਪਰ ਪੀਸ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਇੱਕ ਪੀਸ ਤੇ ਆਪਾਂ ਜਿਹੜੀ ਸ਼ਿਪਿੰਗ ਚਾਰਜਸ ਰੱਖੇ ਸੀ ਜੀ ਪੰਜਾਹ ਰੁਪਏ, ਦੋ ਪੀਸਾਂ ਤੇ ਆਪਾਂ ਪਹਿਲਾਂ ਅੱਸੀ ਰੱਖੇ ਸੀ, ਬਟ ਹੁਣ ਦੋ ਪੀਸਾਂ ਤੇ ਆਪਾਂ ਜਿਹੜੇ ਸ਼ਿਪਿੰਗ ਚਾਰਜ ਹੈ ਸੱਠ ਹੈ, ਇੱਕ ਪੀਸ ਤੇ ਪੰਜਾਹ ਹੈ। ਔਰ ਅਗਰ ਤੁਸੀਂ ਚਾਰ ਜਾਂ ਪੰਜ ਪੀਸ ਮੰਗਵਾਉਂਦੇ ਹੋ ਤਾਂ ਤੁਸੀਂ ਸੌ ਰੁਪਏ ਦੇ ਵਿੱਚ ਚਾਰ ਜਾਂ ਪੰਜ ਪੀਸ ਲੈ ਸਕਦੇ ਹੋ। ਸਾਰਾ ਹੈਗਾ ਜੀ ਔਰਗੈਂਜ਼ਾ। ਇਸ ਤੋਂ ਬਾਅਦ ਵਾਲਾ ਜਿਹੜਾ ਨੈਕਸਟ ਮੈਂ ਤੁਹਾਨੂੰ ਦਿਖਾਉਂਗੀ ਜੀ, ਖਾਦੀ ਦਿਖਾਉਂਗੀ। ਇਹ ਸਟੱਫ ਚੈੱਕ ਕਰ ਸਕਦੇ ਹੋ ਜੀ, ਇੱਦਾਂ ਲਾਈਨਿੰਗ ਜੀ ਵਾਲਾ, ਲਾਈਨਾਂ ਜਿਹਾ ਵਾਲਾ ਸਟੱਫ ਹੈ ਇਹ। ਇਹਦੇ ਵਿੱਚ ਫਸਟ ਕਲਰ ਹੈ ਜੀ ਗ੍ਰੀਨ, ਰਾਮਾ ਗ੍ਰੀਨ ਕਲਰ ਹੈ। ਸੈਕਿੰਡ ਕਲਰ ਹੈ ਜੀ ਪਿੰਕ, ਇਹ ਬਿਨਾਂ ਲਾਈਨਾਂ ਜਿਹੀਆਂ ਵਾਲਾ ਸਟੱਫ ਹੈ ਜਿਹੜਾ ਪਿੰਕ ਕਲਰ ਦਾ। ਇਸ ਤੋਂ ਬਾਅਦ ਆ ਗਿਆ ਜੀ ਆਪਣਾ ਮਹਿੰਦੀ ਕਲਰ, ਪ੍ਰੋਪਰ ਮਹਿੰਦੀ ਸ਼ੇਡ ਹੈ ਜੀ ਇਹ। ਨੈਕਸਟ ਜਿਹੜਾ ਕਲਰ ਹੈ ਇਹ ਚੰਦੇਰੀ ਹੈ ਜੀ, ਵਿੱਚ ਚੰਦੇਰੀ ਸਿਲਕ ਆਈ ਹੈ, ਗ੍ਰੇ ਕਲਰ ਹੈ ਜੀ ਇਹ। ਇਹ ਸਟੱਫ ਚੰਦੇਰੀ ਸਿਲਕ ਹੈ, ਐਵੇਂ ਦਾ ਸਟੱਫ ਹੁੰਦਾ ਜੀ ਇਹ ਚੰਦੇਰੀ ਸਿਲਕ। ਇਹ ਚੰਦੇਰੀ ਸਿਲਕ ਹੈ ਜੀ, ਇਹਦੇ ਤੇ ਵਰਕ ਹੋ ਜਾਂਦਾ, ਚਾਹੇ ਮਸ਼ੀਨ ਵਰਕ ਕਰਾਓ ਚਾਹੇ ਹੈਂਡ ਵਰਕ ਕਰਾਓ। ਇੱਕ ਆਇਆ ਜੀ ਆਪਣੇ ਕੋਲੇ ਖਾਦੀ, ਖਾਦੀ ਸਿਲਕ ਆਈ ਹੈ। ਸਟੱਫ ਚੈੱਕ ਕਰੋ ਜੀ ਸਭ ਤੋਂ ਪਹਿਲਾਂ, ਲਾਈਨਾਂ ਜਿਹੇ ਵਾਲਾ ਸਟੱਫ ਹੈ ਜੀ। ਇਹਦੇ ਵਿੱਚ ਫਸਟ ਕਲਰ ਹੈ ਰਾਮਾ ਗ੍ਰੀਨ ਕਲਰ। ਇਸ ਤੋਂ ਬਾਅਦ ਹੈਗਾ ਜੀ ਪਿੰਕ ਕਲਰ। ਇਹ ਬਿਨਾ ਜਿਹੜਾ ਪਿੰਕ ਕਲਰ ਹੈ ਜੀ, ਬਿਨਾ ਲਾਈਨਾਂ ਤੋਂ ਹੈ ਜਿਹੜਾ ਪਿੰਕ ਕਲਰ ਹੈ। ਨੈਕਸਟ ਜਿਹੜਾ ਰਹੇਗਾ ਜੀ ਆਪਣਾ ਮਹਿੰਦੀ ਕਲਰ, ਪ੍ਰੋਪਰ ਮਹਿੰਦੀ ਸ਼ੇਡ, ਇਹਦੇ ਵਿੱਚ ਲਾਈਨਾਂ ਜਿਹੀਆਂ ਹੈਗੀਆਂ, ਅੱਛਾ ਸਟੱਫ ਹੈ ਜੀ ਇਹ ਵੀ। ਇੱਕ ਡੋਲਾ ਸਿਲਕ ਵੀ ਆਈ ਹੈ ਜੀ, ਡੋਲਾ ਸਿਲਕ ਦੇ ਵੀ ਸਟੱਫ ਆਇਆ, ਡੋਲਾ ਸਿਲਕ ਸਟੱਫ ਦੇਖ ਸਕਦੇ ਹੋ, ਡੋਲਾ ਸਿਲਕ।
ਇਹ ਡੋਲਾ ਸਿਲਕ ਹੈ ਜੀ ਸਟੱਫ, ਇਹਦੇ ਵਿੱਚ ਵੀ ਤੁਹਾਨੂੰ ਕਲਰ ਦਿਖਾ ਦਿੰਨੀ ਆ ਮੈਂ। ਗ੍ਰੇ ਕਲਰ ਹੈ ਜੀ ਇਹ ਡੋਲਾ ਸਿਲਕ ਦਾ। ਗ੍ਰੀਨ ਕਲਰ ਆ ਗਿਆ ਜੀ, ਰਾਮਾ ਗ੍ਰੀਨ ਕਲਰ। ਇਹ ਖਾਦੀ ਦਾ ਆ ਗਿਆ ਜੀ, ਨੇਵੀ ਬਲੂ। ਇਹ ਗ੍ਰੇ ਆ ਗਿਆ ਜੀ ਡੋਲਾ ਸਿਲਕ ਦਾ। ਇਹ ਵੀ ਖਾਦੀ ਦਾ ਗ੍ਰੇ ਕਲਰ ਹੈ ਜੀ, ਸਕਰੀਨਸ਼ਾਟ ਲੈਂਦੇ ਜਾਇਓ। ਇਹ ਵੀ ਗ੍ਰੇ ਕਲਰ ਹੈ ਜੀ, ਡੋਲਾ ਸਿਲਕ ਤੇ ਆ ਗਿਆ। ਇਹ ਖਾਦੀ ਦਾ ਵਾਈਟ ਆ ਗਿਆ ਜੀ, ਪਿਓਰ ਵਾਈਟ ਹੈ, ਮਿਲਕੀ ਵਾਈਟ। ਇਸ ਤੋਂ ਬਾਅਦ ਇਹ ਵੀ ਖਾਦੀ ਟਾਈਪ ਸਟੱਫ ਹੈ ਜੀ। ਮਜੰਟਾ ਕਲਰ ਹੈ ਜੀ, ਰੈੱਡ ਆ ਰਿਹਾ, ਪ੍ਰੋਪਰ ਮਜੰਟਾ। ਪੀਚ ਕਲਰ ਆ ਗਿਆ ਜੀ। ਡੋਲਾ ਸਿਲਕ ਦਾ ਗ੍ਰੇ ਆ ਗਿਆ ਜੀ। ਇਸ ਤੋਂ ਬਾਅਦ ਇੱਕ ਆਹ ਆਇਆ ਸੀਗਾ ਜੀ ਡੱਬੀਆਂ ਜਿਹੀਆਂ ਵਾਲਾ, ਇਹ ਵੀ ਖਾਦੀ ਟਾਈਪ, ਇਹਦੇ ਵਿੱਚ ਬਾਕਸ ਬਣੇ ਹੋਏ ਆ, ਲਾਈਨਾਂ ਨਹੀਂ ਹੈਗੀਆਂ। ਲਾਸਟ ਆ ਗਿਆ ਜੀ ਇਹਦਾ ਗ੍ਰੇ ਕਲਰ। ਇਹ ਸਾਰੇ ਹੈਗੇ ਆ ਜੀ ਆਪਣੇ ਖਾਦੀ ਦੇ ਕਲਰ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਆਰਡਰ ਹੈ ਬੁੱਕ ਕਰ ਸਕਦੇ ਹੋ, ਔਰ ਮੇਰੇ ਨੰਬਰ ਤੇ ਫੋਨ ਕਰਕੇ ਵੀ ਤੁਸੀਂ ਲੋਕੇਸ਼ਨ ਵੀ ਲੈ ਸਕਦੇ ਹੋ। ਅੱਜ ਜਿਹੜੇ ਮੈਂ ਤੁਹਾਨੂੰ ਪੀਸ ਦਿਖਾਏ ਆ, ਵਿੱਚੇ ਪਲੇਨ ਦਿਖਾਇਆ, ਵਿੱਚੇ ਪ੍ਰਿੰਟ ਦਿਖਾਇਆ ਜੀ। ਪ੍ਰਿੰਟ ਸਾਰੇ ਬੜੇ ਸੋਹਣੇ ਪ੍ਰਿੰਟ ਨੇਗੇ, ਬਹੁਤ ਸੋਹਣੇ ਪ੍ਰਿੰਟ ਆਏ ਨੇ ਜੀ। ਲੈਂਥ ਰਹੂਗੀ ਇਹਨਾਂ ਦੀ ਦੋ ਮੀਟਰ ਦੀ, ਦੋ ਸੌ ਚਾਲੀ ਰੁਪਏ ਦਾ ਇੱਕ ਪੀਸ ਰਹੂਗਾ। ਇਹਨਾਂ ਦੀ ਲੈਂਥ ਜਿਹੜੀ ਰਹੂਗੀ ਪੌਣੇ ਪੰਜ ਮੀਟਰ, ਸਾਢੇ ਚਾਰ ਤੋਂ ਪੌਣੇ ਪੰਜ, ਔਰ ਇਹਦਾ ਇੱਕ ਪੀਸ ਦਾ ਜਿਹੜਾ ਪ੍ਰਾਈਸ ਰਹੂਗਾ ਜੀ ਦੋ ਸੌ ਰੁਪਏ ਰਹੂਗਾ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ ਹਾਲੇ ਤੱਕ ਵੀ, ਔਰ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।